ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਦਾ ਜੋ ਅੱਜ ਤਰੀਕ ਸੀ, ਉਹਦੇ ਸਬੰਧ ਦੇ ਵਿੱਚ ਮੈਨੂੰ ਮੇਰੇ ਬਹੁਤ ਸਾਰੇ ਸਰਪੰਚ ਸਾਹਿਬਾਨਾਂ ਦਾ ਫੋਨ, ਸੱਜਣਾ ਮਿੱਤਰਾਂ ਦਾ ਤੇ ਐਮਐਲਏ ਸਾਹਿਬ ਨੂੰ ਪਿਆਰ ਕਰਨ ਵਾਲੇ ਮਿੱਤਰਾਂ ਦਾ ਜਿਹੜਾ ਮੈਨੂੰ ਕਾਫੀ ਫੋਨ ਆਇਆ ਵਾ। ਸਾਰੇ ਪੁੱਛਦੇ ਆ ਕਿ ਕੀ ਬਣਿਆ ਮਨਜਿੰਦਰ ਸਿੰਘ ਲਾਲਪੁਰਾ ਦਾ। ਸੋ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ ਕਿ ਐਮਐਲਏ ਸਾਹਿਬ ਨੇ ਦੋ ਐਪਲੀਕੇਸ਼ਨਾਂ ਲਾਈਆਂ ਸੀ, ਇੱਕ ਉਹਨਾਂ ਦੀ ਵਿਧਾਇਕੀ ਦੇ ਸੰਬੰਧੀ, ਐਮਐਲਏ ਸ਼ਿਪ ਦੇ ਸੰਬੰਧੀ, ਤੇ ਦੂਜੀ ਜੋ ਉਹਨਾਂ ਦਾ ਕੇਸ ਚੱਲ ਰਿਹਾ ਸੀ ਉਹਦੇ ਸੰਬੰਧੀ। ਜੋ ਉਹਨਾਂ ਦਾ ਕੇਸ ਚੱਲ ਰਿਹਾ ਸੀ, ਉਹਦੀ ਤਰੀਕ ਹੈ ਜਿਹੜੀ 18 ਨਵੰਬਰ ਪੈ ਗਈ ਆ। ਜਿਹੜਾ ਹਾਈ ਕੋਰਟ ਨੇ ਸਾਰਾ ਰਿਕਾਰਡ ਆ ਜਿਹੜਾ ਤਲਬ ਕੀਤਾ ਵਾ, ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਕੇਸ ਦੇ ਸੰਬੰਧੀ ਜੋ ਵੀ ਰਿਕਾਰਡ ਆ ਉਹ ਉੱਥੇ ਪੇਸ਼ ਕਰਨਾ ਵਾ, ਤਾਂ ਉਹਦੀ ਸੁਣਵਾਈ ਜਿਹੜੀ 18 ਨਵੰਬਰ ਨੂੰ ਹਾਈ ਕੋਰਟ ਕਰੇਗਾ। ਹਾਂ, ਦੂਜੀ ਐਪਲੀਕੇਸ਼ਨ ਸੀ ਜਿਹੜੀ ਐਮਐਲਏ ਸਾਹਿਬ ਨੇ ਆਪਣੀ ਵਿਧਾਇਕੀ ਵਾਸਤੇ ਲਾਈ ਸੀ, ਹਾਂ, ਉਹ ਖਾਰਜ ਕੀਤੀ ਆ, ਕਿਉਂਕਿ ਅੱਜ ਤੱਕ ਐਮਐਲਏ ਸਾਹਿਬ ਤੇ ਕੋਈ ਕਿੰਤੂ ਪਰੰਤੂ ਵਿਧਾਇਕ ਦਾ ਕੋਈ ਵੀ ਐਕਸ਼ਨ ਨਹੀਂ ਹੋਇਆ। ਹਾਈ ਕੋਰਟ ਨੇ ਕਿਹਾ ਕਿ ਤੁਹਾਡੇ ਤੇ ਕੋਈ ਵੀ ਐਕਸ਼ਨ ਜਿਹੜਾ ਨਹੀਂ ਹੋਇਆ, ਇਸ ਕਰਕੇ ਉਹ ਐਪਲੀਕੇਸ਼ਨ ਆ ਜਿਹੜੀ ਖਾਰਜ ਕਰਤੀ ਆ। ਹਾਂ, ਜਿਹੜਾ ਕੇਸ ਚੱਲ ਰਿਹਾ ਵਾ ਉਹਦੇ ਸੰਬੰਧੀ ਕੋਈ ਐਪਲੀਕੇਸ਼ਨ ਖਾਰਜ ਨਹੀਂ ਹੋਈ, ਕੋਈ ਜ਼ਮਾਨਤ ਦੀ ਅਰਜ਼ੀ ਖਾਰਜ ਨਹੀਂ ਹੋਈ। ਉਹਦੀ ਇੱਕ ਤਰੀਕ ਪੈ ਗਈ ਆ 18 ਨਵੰਬਰ। ਐਪਲੀਕੇਸ਼ਨ ਉਹ ਵਾਲੀ ਖਾਰਜ ਹੋਈ ਆ ਜਿਹੜੀ ਉਹਨਾਂ ਨੇ ਆਪਣੇ ਵਿਧਾਇਕੀ ਦੇ ਸੰਬੰਧ ਚ ਲਾਈ ਆ। ਸੋ ਮੈਂ ਸਾਰਿਆਂ ਸੱਜਣਾ ਮਿੱਤਰਾਂ ਨੂੰ ਦੱਸਣਾ ਚਾਹੁੰਦਾ ਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਸੱਚੇ ਪਾਤਸ਼ਾਹ ਕਿਰਪਾ ਕਰੂਗਾ, ਆਪਣੇ ਵਿਧਾਇਕ ਸਾਹਿਬ ਨੂੰ ਇਨਸਾਫ ਮਿਲੂਗਾ, ਸੱਚਾਈ ਦੀ ਹਮੇਸ਼ਾ ਜਿੱਤ ਹੋਊਗੀ ਤੇ ਉਹ 18 ਨਵੰਬਰ ਨੂੰ ਜਿਹੜਾ ਉਹ ਜ਼ਮਾਨਤ ਤੇ ਬਾਹਰ ਵੀ ਆਉਣਗੇ ਤੇ ਬਾਅਦ ਚੋਂ ਬਾਇੱਜ਼ਤ ਬਰੀ ਵੀ ਹੋਣਗੇ। ਸੋ ਇੰਨੀਆਂ ਹੀ ਬੇਨਤੀਆਂ ਸਾਰਿਆਂ ਸੱਜਣਾ ਮਿੱਤਰਾਂ ਨੂੰ। ਮੈਂ ਵਾਰ-ਵਾਰ ਸਾਰਿਆਂ ਨੂੰ ਐਕਸਪਲੇਨ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਮੈਂ ਵੀਡੀਓ ਸੰਬੰਧੀ ਸਾਰਿਆਂ ਨੂੰ ਮੈਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਕਰ ਰਿਹਾ। ਧੰਨਵਾਦ ਜੀ। ਮੈਂ ਸਰਪੰਚ ਪਿੰਡ ਰਤੋਕੇ।